ਸਕੂਲ ਚ ਸਰਕਾਰੀ ਅੱਡੇ 'ਚ।
ਵਿਪਨ।
ਕੀ ਹਾਲ ਹੈ ਮੇਰੇ ਬੱਚੇ, ਠੀਕ ਹੋ?
ਇੱਕ ਮਿੰਟ ਬਾਈ।
ਸਰ, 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 ਥੋੜਾ ਸਾ ਸਰ, ਥੋੜਾ ਸਾ।
ਠੀਕ ਹੈ, ਹੁਣ ਤੁਸੀਂ ਇੱਧਰ ਆ ਜਾਓ, ਮੇਰੇ ਬੱਚੇ, ਤੁਸੀਂ ਕੱਟਣਾ। ਲਓ, ਫੜਾਓ ਮੈਨੂੰ। ਇਹ ਹੱਥ ਖਾਲੀ ਕਰ ਲਓ।
ਆ ਜਾਓ, ਦੋ ਬੱਚੇ ਇੱਧਰ ਆ ਜਾਓ।
ਆ ਜਾਓ।
ਦੋ ਬੱਚੇ ਇੱਧਰ ਆ ਜਾਓ, ਨੀਚੇ
ਇਧਰਲੇ ਪਾਸੇ ਆ ਜਾਓ, ਰੀਬਨ ਦੇ ਇਧਰਲੇ ਪਾਸੇ।
ਦੋ ਬੱਚੇ।
ਜਿਹਦੇ ਹਾਰ ਪਾਏ ਆ ਜਾਓ।
ਪਰਲੀ ਸਾਈਡ। ਸਾਈਡ ਤੇ ਹੋਏਗੀ।
ਆ ਜਾਓ ਪੁੱਤ ਮੇਰਾ, ਹਾਰ ਜਿਹਦੇ ਆ ਜਾਓ। ਆ ਜਾਓ, ਇੱਕ ਬੇਟੇ ਹੋਰ ਆ ਜਾਓ।
ਆ ਜਾਓ, ਆ ਜਾਓ, ਤੂੰ ਆ ਜਾ।
ਸ਼ੁਭ ਕੰਮ ਨੇ ਜਿਹੜੇ ਕੁੜੀਆਂ ਹੱਥੋਂ, ਬੇਟੀਆਂ ਹੱਥੋਂ ਹੁੰਦੇ ਹੁੰਦੇ ਨੇ।
ਕੱਸ ਕੇ ਰੱਖੋ ਪੁੱਤ, ਕੱਸ ਕੇ।
ਆ ਫੜੋ ਬੇਟਾ।
ਥੋੜਾ ਮਲਕੀਤ ਬ੍ਰਦਰ, ਸਰ, ਮਲਕੀਤ ਵੀਰੇ।
ਸਾਰੇ ਬੱਚੇ, ਤੁਸੀਂ ਵੀ ਲਓ ਬੇਟਾ ਜੀ। ਜ਼ੋਰ ਦੀ ਖਾ ਕੇ ਨਹੀਂ ਆਈਆਂ ਕੁਛ ਸਵੇਰ ਦਾ। ਹਟੋ। ਇਹ ਚਲੋ, ਲਾਓ ਹੁਣ ਹੱਥ ਲਾਓ। ਚਲੋ ਜੀ।
ਹਾਂ, ਉੱਪਰ ਜਾ ਕੇ ਉੱਪਰ, ਹਾਂ।
ਬਸ ਜੀ, ਬਸ, ਬਸ, ਬਸ ਮੇਰੇ ਪੁੱਤ, ਬਸ ਕਰੋ। ਚਲੋ ਜੀ।
ਆ ਜਾਓ ਬੇਟੇ, ਸਾਈਡ ਤੇ।
ਫਰੰਟ ਲੈ ਯਾਰ।
ਆ ਜਾਓ ਬੱਚੇ ਤੁਸੀਂ।
ਸਰ, ਥੋੜਾ सा ਸਾਈਡ।
Brother, please back 1 minute.
ਆ ਬੱਚਿਆਂ ਨੂੰ ਬੁਲਾਓ ਜੀ।
ਸਟਾਫ ਜਾਓ ਜੀ, ਸਟਾਫ ਲੈ ਲਓ ਸਰ।
ਬੇਟੀਆਂ ਨੂੰ ਬੁਲਾਓ ਜੀ।
ਖੋਲੇ ਕਰ ਲਓ ਸਾਰੇ ਉਧਰਲੀ ਸਾਈਡ ਆਓ ਪਲੀਜ਼, ਪਰਲੀ ਸਾਈਡ ਤੁਸੀਂ ਪਰਲੀ ਸਾਈਡ ਆਓ।
ਹਾਂਜੀ ਹਾਂਜੀ।
ਵੀਰੇ, ਪਰਲੀ ਸਾਈਡ ਆਓ।
ਚਲੋ ਚਲੋ, ਉੱਥੇ ਖੜੋ।
ਆ ਜਾਓ ਬੇਟਾ, ਉਰੇ ਆਓ, ਆ ਜਾਓ।
ਬਸ ਬਸ।
ਆ ਜਾਓ ਮੇਰੇ ਕੋਲ, ਆ ਜਾਓ ਸਾਰੇ ਬੱਚੇ। ਇਹ ਆ ਲਓ, ਆ ਫੜੋ, ਆਹ ਵਾਲੀ।
ਆ ਫੜੋ, ਫੜੋ।
ਮਲਕੀਤ ਸਰ, ਬੈਕ ਹੋ ਜਾਓ ਥੋੜਾ ਜਿਹਾ।
ਠੀਕ ਹੈ।
ਸਰ, ਬੋਰਡ ਦੇ ਅੱਗੇ ਨਾ ਹੋ ਪਲੀਜ਼।
ਚਲੋ ਜੀ, ਖਿੱਚ ਲਓ। ਚਲੋ, ਸ਼ਾਬਾਸ਼। ਚਲੋ ਜੀ, ਸ਼ਾਬਾਸ਼ ਮੇਰਾ ਪੁੱਤ। ਚਲੋ ਜੀ।
ਆਜੋ ਗਗਨ, ਇੱਕ ਵਾਰ ਅੱਗੇ ਆਜੋ ਤੁਸੀਂ, ਆਪਾਂ ਸਾਰੇ ਸਟਾਫ ਕਰਵਾ ਲਈਏ।
ਮੈਡਮ, ਅੱਗੇ ਆ ਜਾਓ। ਗਗਨ ਮੈਮ, ਰਾਣੀ ਮੈਡਮ, ਅੱਗੇ ਆ ਜਾਓ।
ਸਰ, ਸਟਾਫ ਲਿਆਓ ਜੀ। ਆਇਓ ਸਟਾਫ ਪਲੀਜ਼। ਆਇਓ ਮੈਮ ਅੱਗੇ।
ਉਧਰਲੀ ਸਾਈਡ ਹੋ ਜਾਓ, ਉੱਥੇ ਜਾਂਦੇ ਖੜੋ।
ਇੱਧਰ ਆ
ਸਰ, ਪਲੀਜ਼ ਸਾਨੂੰ ਕਰਾ ਲੈਣ ਦਿਓ ਸਟਾਫ ਨੂੰ ਫੋਟੋ।
ਇੱਕ ਸਟਾਫ ਦੀ ਕਰ ਲਓ। ਹਾਂਜੀ ਸਰ।
ਆ ਜਾਓ ਜੀ।
ਇੱਕ ਮਿੰਟ, ਮੈਂ ਕਰ ਰਿਹਾ ਮੇਰੀ, ਇੱਕ ਮਿੰਟ।
ਸੈਂਟਰ ਆ ਜਾਓ।
ਹਾਂਜੀ ਸਰ, ਬੱਚੇ ਬੈਕ ਹੋ ਜਾਓ ਥੋੜਾ। ਹਾਂਜੀ ਮੈਮ, ਪਲੀਜ਼ ਸਮ ਪਲੀਜ਼ ਬੈਕ ਕੈਮਰਾ ਕਰ ਲਓ ਪਲੀਜ਼। ਬ੍ਰਦਰ, ਕੈਮਰਾ ਬੈਕ ਕਰ ਲਓ ਪਲੀਜ਼। Okay, done.
ਇਧਰ ਆ, ਪਿੱਛੇ ਪਿੱਛੇ ਚਲੋ ਇਧਰ।
ਇੱਧਰ ਇੱਧਰ ਬਾਈ ਜੀ।
ਥੋੜਾ ਜਿਹਾ ਖੋਲ ਲਾ ਫੈਨ। ਟੌਪ ਰੱਖਣੀ ਜ਼ਰੂਰ ਇੱਕ ਤਾਂ ਲਾਈਨ।
ਗਗਨ, ਫੋਨ ਤੇ ਆ ਰਿਹਾ ਹੋਊਗਾ।
ਮੈਂ ਉਹ ਲਿਆਉਣਾ ਟਾਈਮ।
ਪੇਮੈਂਟ ਕੀਤੀ ਉੱਥੇ ਕਰ ਲਿਓ।
ਨਾ ਕੋਈ ਨਹੀਂ।
ਜ਼ਿਲ੍ਹੇ ਦਾ ਸਮੁੱਚਾ ਪ੍ਰਸ਼ਾਸਨ, ਏਡੀਸੀ ਸਰਦਾਰ ਸੁਖਚੈਨ ਸਿੰਘ ਜੀ ਪਾਪੜਾ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ, ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਅੱਜ ਦੇ ਚੀਫ ਗੈਸਟ।
ਬਹੁਤ ਹੀ ਪਾਵਨ ਪਵਿੱਤਰ ਵਿੱਦਿਆ ਦੇ ਇਸ ਮੰਦਿਰ ਦੇ ਵਿੱਚ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਟੇਜ ਉੱਤੇ ਵਿਰਾਜਮਾਨ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਈਓ ਮੈਡਮ, ਸਕੂਲ ਦੇ ਪ੍ਰਿੰਸੀਪਲ, ਸਾਰੇ ਟੀਚਰਸ, ਸਰਪੰਚ ਸਾਹਿਬ, ਸਾਰੇ ਹੀ ਮੇਰੇ ਸਤਿਕਾਰਯੋਗ ਮੈਂਬਰ ਸਾਹਿਬਾਨ, ਸਾਰੇ ਹੀ ਪਾਰਟੀ ਦੇ ਸਾਥੀਓ ਔਰ ਸਭ ਤੋਂ ਇੰਪੋਰਟੈਂਟ ਪਿਆਰੇ ਪਿਆਰੇ ਬੱਚੇ ਜਿਨ੍ਹਾਂ ਨੂੰ ਮਿਲਣ ਦੇ ਲਈ ਆਪਾਂ ਜਿੱਥੇ ਸਾਰੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਗੁਰੂ ਕੀ ਫਤਿਹ ਕਰੋ, ਪੁਰਾਣ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਪਿਆਰ, ਮਾਣ, ਸਤਿਕਾਰ ਇੱਥੇ ਹਮੇਸ਼ਾ ਦੀ ਤਰ੍ਹਾਂ ਆਉਣ ਦੇ ਉੱਪਰ ਬਖਸ਼ਿਆ। ਔਰ ਇਹ ਸਕੂਲ ਤਾਂ ਮੇਰੇ ਖਿਆਲ ਦੇ ਵਿੱਚ ਪੂਰੇ ਹਲਕੇ ਦੇ ਵਿੱਚੋਂ ਉਹ ਸਕੂਲ ਹੈ ਜਿੱਥੇ ਮੇਰੇ ਅੱਜ ਤੋਂ ਨਹੀਂ, ਪਿਛਲੇ ਲੰਬੇ ਸਮੇਂ ਤੋਂ ਸਭ ਤੋਂ ਵੱਧ ਵਿਜ਼ਿਟਸ ਨੇ ਜਿਹੜੀਆਂ ਇਸ ਸਕੂਲ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਇੱਥੋਂ ਦਾ ਸਟਾਫ, ਇੱਥੋਂ ਦੇ ਟੀਚਰਸ, ਇੱਥੋਂ ਦੇ ਨਗਰ ਨਿਵਾਸੀ ਸਾਰਿਆਂ ਤੋਂ ਇੰਨਾ ਸਾਥ ਸਹਿਯੋਗ ਮਿਲਦਾ ਕਿ ਬੁਲਾਉਂਦੇ ਵੀ ਰਹਿੰਦੇ ਨੇ ਔਰ ਪਿੰਡ ਔਰ ਸਕੂਲ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਹੈ ਜਿਹੜੀ ਡਿਵੈਲਪਮੈਂਟ ਦੀ, ਉਹ ਵੀ ਕਰਦੇ ਰਹਿੰਦੇ। ਸੋ ਬਹੁਤ ਬਹੁਤ ਰੈਗੂਲਰ ਬੇਸਿਸ ਦੇ ਉੱਪਰ ਮੇਰਾ ਜਿਹੜਾ ਚੱਕਰ ਹੈ ਉਹ ਇੱਥੇ ਲੱਗਦਾ ਰਹਿੰਦਾ ਹੈ। ਸਾਥੀਓ, ਮੈਂ ਅੱਜ ਜੋ ਆਪਾਂ ਇਹ ਕਲਾਸਰੂਮ ਦੀ 9,55,000 ਰੁਪਏ ਦੇ ਨਾਲ ਸ਼ੁਰੂਆਤ ਕੀਤੀ ਹੈ, ਜਿੱਥੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਨੇ, ਉੱਥੇ ਮੈਂ ਮੰਨ ਕੇ ਚੱਲਦਾ ਕਿ ਜਿੱਥੇ ਇਹ ਸਾਡੀ ਆਪਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਹੀ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਮਗਰ ਹਟਦੀਆਂ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਪ੍ਰਾਈਵੇਟ ਸਕੂਲ ਨੇ ਉਹਨਾਂ ਦੀ ਗਿਣਤੀ ਔਰ ਉਹਨਾਂ ਦਾ ਪ੍ਰਭਾਵ ਹੈ ਜਿਹੜਾ, ਦਬਾਅ ਹੈ ਜਿਹੜਾ, ਬਹੁਤ ਵੱਧਦਾ ਗਿਆ। ਦੁਨੀਆ ਦੇ ਕਿਸੇ ਮੁਲਕ ਨੂੰ ਤੁਸੀਂ ਸਟੱਡੀ ਕਰ ਲਓ, ਚੱਕ ਕੇ ਦੇਖ ਲਓ, ਉਹਨਾਂ ਮੁਲਕਾਂ ਨੇ ਹੀ ਤਰੱਕੀ ਕੀਤੀ ਹੈ ਜਿੱਥੋਂ ਦੀ ਜ਼ਿੰਮੇਵਾਰੀ, ਪੜ੍ਹਾਈ ਦੀ ਜ਼ਿੰਮੇਵਾਰੀ, ਬੱਚਿਆਂ ਦੇ ਉੱਪਰ ਸਮਾਂ ਲਾਉਣ ਦੀ, ਪੈਸਾ ਲਾਉਣ ਦੀ, ਮਿਹਨਤ ਲਾਉਣ ਦੀ ਜ਼ਿੰਮੇਵਾਰੀ ਜਿਨ੍ਹਾਂ ਸਰਕਾਰਾਂ ਨੇ ਆਪ ਚੱਕੀ ਹੈ, ਉਹਨਾਂ ਨੇ ਹੀ ਤਰੱਕੀਆਂ ਕੀਤੀਆਂ ਨੇ। ਅਮਰੀਕਾ ਦੇਖ ਲਓ, ਯੂਰਪ ਦੇਖ ਲਓ। ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿੱਥੇ ਪਹਿਲਾਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਿੱਖਿਆ ਦੇ ਉੱਪਰ ਕੰਮ ਹੋਇਆ, ਉੱਥੇ ਹੀ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਚੱਲ ਰਿਹਾ ਹੈ। ਔਰ ਉਹ ਸਕੂਲ ਜਿੱਥੇ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਕਿਤੇ ਬਾਉਂਡਰੀ ਵਾਲ ਨਹੀਂ ਸੀ, ਕਿਤੇ ਕਲਾਸਰੂਮ ਨਹੀਂ ਸੀਗੇ, ਕਿਤੇ ਲੈਬੋਰਟਰੀਜ਼ ਨਹੀਂ ਸੀਗੀਆਂ, ਕਿਤੇ ਵਾਸ਼ਰੂਮ ਨਹੀਂ ਸੀਗੇ, ਕਿਤੇ ਬੈਂਚ ਔਰ ਫਰਨੀਚਰ ਨਹੀਂ ਸੀਗਾ, ਉਹ ਅੱਜ ਪੂਰਾ ਹੋ ਚੁੱਕਿਆ ਆਲਮੋਸਟ ਬਹੁਤ ਸਾਰੇ ਥਾਵਾਂ ਦੇ ਉੱਪਰ। ਔਰ ਇਸੇ ਦੇ ਨਾਲ ਨਾਲ ਤਕਰੀਬਨ 450 ਦੇ ਕਰੀਬ ਪ੍ਰਿੰਸੀਪਲਸ ਨੂੰ ਔਰ ਟੀਚਰਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਭੇਜ ਕੇ ਸਟੱਡੀ ਟੂਰ ਕਰਾ ਕੇ, ਤਾਂ ਕਿ ਉਹਨਾਂ ਮੁਲਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਖਿਆ ਦਾ ਪ੍ਰਚਾਰ ਤੇ ਪ੍ਰਸਾਰ ਹੁੰਦਾ ਹੈ, ਜੋ ਪੜ੍ਹਾਉਣ ਦਾ ਤਰੀਕਾ ਹੈ, ਉਹ ਦਿਖਾਇਆ, ਉਹਨਾਂ ਨੂੰ ਵਿਜ਼ਿਟਸ ਕਰਾਈਆਂ ਤੇ ਅੱਜ ਉਹ ਵੀ ਪੰਜਾਬ ਦੇ ਵਿੱਚ ਇੰਪਲੀਮੈਂਟ ਹੋ ਰਿਹਾ ਹੈ। ਔਰ ਇਹਨਾਂ ਸਾਰੇ ਐਫਰਟਸ ਦੀ ਵਜ੍ਹਾ ਕਰਕੇ, ਕੋਸ਼ਿਸ਼ਾਂ ਦੀ ਵਜ੍ਹਾ ਕਰਕੇ 9000 ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਪਿਛਲੇ 3 ਸਾਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਦਾਖਲਾ ਜਿਹੜਾ ਉਹ ਲੈ ਚੁੱਕੇ ਨੇ। ਸੋ ਇਸ ਗੱਲ ਦੀ ਤੁਸੀਂ ਸਾਰੇ ਸਾਰੇ ਵਧਾਈ ਦੇ ਪਾਤਰ ਹੋ ਮੇਰੇ ਸਾਥੀਓ, ਮੇਰੇ ਵੀਰੋ। ਬਹੁਤੀਆਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਮੇਰਾ ਆਪਣਾ ਨਗਰ ਹੈ ਇਹ, ਇਸ ਨਗਰ ਤੋਂ ਹਮੇਸ਼ਾ ਬਹੁਤ ਪਿਆਰ ਮਿਲਿਆ ਔਰ ਚਾਹੇ ਨਗਰ ਵਾਸਤੇ ਔਰ ਚਾਹੇ ਸਕੂਲ ਵਾਸਤੇ ਜੋ ਵੀ ਕੋਈ ਕਦੇ ਹੁਕਮ ਲੱਗਿਆ ਜਾਂ ਲੱਗੂਗਾ, ਉਹ ਹਮੇਸ਼ਾ ਸਿਰ ਮੱਥੇ ਪ੍ਰਵਾਨ ਹੋਊਗਾ। ਹੁਣ ਤੱਕ ਤਕਰੀਬਨ ਇੱਥੇ ਇਸ ਨਗਰ ਦੇ ਵਿੱਚ ਤਕਰੀਬਨ 3.5 ਕਰੋੜ ਤੋਂ ਵੱਧ ਇਹ ਗ੍ਰਾਂਟ ਹੈ ਜਿਹੜੀ ਉਹ ਆ ਚੁੱਕੀ ਔਰ ਦੋਨਾਂ ਸਕੂਲਾਂ ਦੇ ਵਿੱਚ, ਪ੍ਰਾਇਮਰੀ ਤੇ ਸੈਕੰਡਰੀ ਦੇ ਵਿੱਚ 1 ਕਰੋੜ 20 ਲੱਖ ਦੀ ਪੰਚਾਇਤ ਘਰ ਲਈ 40 ਲੱਖ ਰੁਪਇਆ, ਅੰਡਰਗਰਾਉਂਡ ਪਾਈਪਲਾਈਨਸ ਦੇ ਵਿੱਚ 94 ਲੱਖ ਰੁਪਇਆ, ਇਹ ਆਲਰੇਡੀ ਇਹ ਜਿਹੜਾ ਫੰਡਸ ਆ ਚੁੱਕੇ ਨੇ। ਹੋਰ ਇਸ ਤੋਂ ਇਲਾਵਾ ਮੈਂ ਪੰਚਾਇਤ ਨੂੰ ਵੀ ਕਹਿਣਾ ਚਾਹੂੰਗਾ, ਸਕੂਲ ਨੂੰ ਵੀ ਕਹਿਣਾ ਚਾਹੂੰਗਾ ਕਿ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੋਵੇ ਜਿਸ ਦੀ ਅੱਜ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ ਲੋੜ ਹੈ, ਉਹ ਤੁਸੀਂ ਸਾਨੂੰ ਹੁਕਮ ਕਰੋ ਤੇ ਇਹਨੂੰ ਜ਼ਿੰਮੇਵਾਰੀ ਸਮਝਦੇ ਹੋਏ ਇਹਨੂੰ ਪਹਿਲ ਦੇ ਆਧਾਰ ਤੇ ਕਰਾ ਕੇ ਦੇਵਾਂਗੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ